ਦੁਨੀਆ ਦੇ ਵੱਖ-ਵੱਖ ਕੋਨੇ 'ਚ ਬੈਠੇ PTC Simran ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੁਹਾਡੇ ਆਪਣੇ ਖਾਸ ਪ੍ਰੋਗਰਾਮ Sanjh Vicharan Di. ਗੁਰੂ ਕੀ ਪਿਆਰੀ ਸਾਧ ਸੰਗਤ, ਜਿਵੇਂ ਤੁਸੀਂ ਕੱਲ ਵੇਖਿਆ, ਕੱਲ ਦੇ ਪ੍ਰੋਗਰਾਮ ਦੇ ਵਿੱਚ ਅਸੀਂ ਦਾ Living Treasure Veer Bhupinder Singh ਨਾਲ ਗੱਲਬਾਤ ਕੀਤੀ ਸੀ ਕਿ ਜਿਨ੍ਹਾਂ ਨੇ ਆਪਣੀ ਪੂਰੀ ਜ਼ਿੰਦਗੀ ਸਮਰਪਿਤ ਕਰ ਦਿੱਤੀ ਹੈ ਗੁਰਸ਼ਬਦ ਵਿਚਾਰ ਨੂੰ। ਇੱਕ ਸੰਸਥਾ ਦੇ ਰਾਹੀਂ ਇੱਕ ਕਾਫਲਾ ਬਣਾਇਆ, ਇੱਕ ਪਰਿਵਾਰ ਬਣਿਆ। ਪਰਿਵਾਰ ਦਾ ਹਰ ਜੀ ਗੁਰਸ਼ਬਦ ਵਿਚਾਰ ਦੀ ਗੱਲ ਕਰਦਾ ਹੈ, ਗੁਰੂ ਦੇ ਸ਼ਬਦ ਨੂੰ ਕਿਵੇਂ ਵਿਚਾਰਨਾ ਹੈ ਤੇ ਆਪਣੀ ਜ਼ਿੰਦਗੀ 'ਚ ਕਿਵੇਂ ਫੋਲੋ ਅਪ ਕਰਨਾ ਹੈ। ਬੜੇ ਸੋਹਣੇ ਸਵਾਲਾਂ ਦੇ ਜਵਾਬ ਦਿੱਤੇ ਨੇ। ਜੀ ਹਾਂ, ਅੱਜ ਕੱਲ੍ਹ ਵਾਲੇ ਐਪੀਸੋਡ ਨੂੰ ਅਸੀਂ ਕੰਟੀਨਿਊ ਕਰਨ ਜਾ ਰਹੇ ਹਾਂ। ਜਦੋਂ Gurbani ਪੜ੍ਹਦੇ ਹਾਂ, Gurbani ਵਿੱਚ ਇੱਕ ਨਹੀਂ ਅਨੇਕਾਂ ਤਰ੍ਹਾਂ ਦੇ ਪ੍ਰਮਾਣ ਸਾਡੇ ਸਾਹਮਣੇ ਆਉਂਦੇ ਨੇ। ਹਮ ਧਨਵੰਤ ਭਾਕਟ ਸਚਨਾਏ, ਹਰ ਗੁਣ ਗਾਵੈ ਸਹਿ ਸੁਭਾਇ ਰਹਾਉ। ਪਿਓ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾਂ ਮੇਰੇ ਮਨ ਪਿਆ ਨਿਦਾਨਾ। ਕਿਹੜਾ ਖਜ਼ਾਨਾ? ਜੀ ਹਾਂ, ਉਹ ਖਜ਼ਾਨਾ ਜਿਹਦੇ ਬਾਰੇ ਇੱਕ ਨਹੀਂ ਅਨੇਕਾਂ ਪ੍ਰਮਾਣ ਵੀ ਨੇ। ਤਿਚਰ ਮੂਲ ਨਾ ਥੜਿੰਦੋ ਜਿਚਰ ਆਪ ਕਿਰਪਾਲ, ਸ਼ਬਦ ਅਖੁੱਟ ਬਾਬਾ ਨਾਨਕਾ, ਖਾਏ ਖਰਚ ਧਨ ਮਾਲ। ਜੀ ਹਾਂ, Gurbani ਦੇ ਇੱਕ ਇੱਕ ਸ਼ਬਦ ਨੂੰ ਕਿਵੇਂ ਖੋਲ ਕੇ, ਕਿਵੇਂ ਵਿਚਾਰ ਕੇ ਆਪਣੀ ਜ਼ਿੰਦਗੀ 'ਚ ਲਾਗੂ ਕਰਨਾ ਹੈ, ਅੱਜ Gurbani ਵਿਚਾਰ ਦੀ ਹੀ ਗੱਲ ਕਰਾਂਗੇ। Sikh ਦੇ ਜ਼ਿੰਦਗੀ ਦੇ ਵਿੱਚ, ਮਨੁੱਖ ਦੀ ਜ਼ਿੰਦਗੀ ਦੇ ਵਿੱਚ Gurbani ਵਿਚਾਰ ਦੀ ਕੀ ਇੰਪੋਰਟੈਂਸ ਹੈ, ਇਹਦੇ ਬਾਰੇ ਗੱਲਬਾਤ ਕਰਨ ਵਾਸਤੇ ਅੱਜ ਫਿਰ ਤੁਹਾਡੇ ਰੂਬਰੂ ਕਰਨ ਜਾ ਰਹੇ ਹਾਂ ਸਾਡੇ ਅਤੀ ਸਤਿਕਾਰਯੋਗ Veer Bhupinder Singh ਜੀ ਨੂੰ। ਵੀਰ ਜੀ, ਇੱਕ ਵਾਰ ਫਿਰ ਆਪ ਜੀ ਨੂੰ ਜੀ ਆਇਆਂ ਕਹਿੰਦੇ ਹਾਂ ਤੇ ਫਤਿਹ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਕੱਲ ਦੇ ਐਪੀਸੋਡ 'ਚ ਜਿਵੇਂ ਅਸੀਂ ਇਸ ਪਰਿਵਾਰ ਬਾਰੇ ਗੱਲ ਕੀਤੀ, The Living Treasure ਬਾਰੇ, ਜਿਵੇਂ ਕਿ ਮੈਂ ਤੁਹਾਨੂੰ ਪਹਿਲੇ ਹੀ ਓਪਨਿੰਗ ਦੱਸਿਆ ਹੈ ਗੁਰਸ਼ਬਦ ਵਿਚਾਰ ਦੀ ਕੀ ਮਹਾਨਤਾ ਹੈ। ਸ਼ਬਦ ਵਿਚਾਰ ਦੀ ਜਦੋਂ ਅਸੀਂ ਗੱਲ ਕਰਦੇ ਹਾਂ, ਮਨੁੱਖ ਦੀ ਜ਼ਿੰਦਗੀ 'ਚ ਹਰ ਕੋਈ ਆਪੋ ਆਪਣੇ ਢੰਗ ਨਾਲ ਗੱਲ ਕਰਦਾ ਹੈ, ਬੜੀ ਵੱਡੀ ਮਹਾਨਤਾ ਹੈ। ਪਰ ਸਭ ਤੋਂ ਪਹਿਲੇ ਪੁੱਛਣਾ ਚਾਹਾਂਗੇ, ਜਿਹੜਾ ਕਾਫਲਾ ਆਰੰਭ ਹੋਇਆ ਸੀ, ਕੱਲ ਵੀ ਇਹ ਸਵਾਲ ਆਪਣੇ ਰਹਿ ਗਏ ਸੀ ਕੁਝ ਕਰਦੇ ਹੋਏ, ਕਿਹਨਾਂ ਕਿਹਨਾਂ ਥਾਵਾਂ ਤੇ ਕਿਸ ਕਿਸ ਰੂਪ ਦੇ ਵਿੱਚ ਸੈਮੀਨਾਰ ਤੁਸੀਂ ਕਰ ਚੁੱਕੇ ਹੋ ਜਿੱਥੇ ਕਿ ਤੁਹਾਡਾ ਪਰਿਵਾਰ ਬਣ ਚੁੱਕਾ ਹੈ?
ਵੀਰ ਜੀ, ਸਾਰੀ ਧਰਤੀ ਤੇ ਸਾਰੇ ਮਨੁੱਖ ਹੀ ਸਾਡਾ ਪਰਿਵਾਰ ਨੇ।
ਬਹੁਤ ਖੂਬ।
ਇੱਕ ਪਿਤਾ ਇੱਕ ਅਸ ਕੇ ਮੁਬਾਰਕ ਅਸੀਂ ਜੀਣ ਦੀ ਕੋਸ਼ਿਸ਼ ਕਰਦੇ ਹਾਂ, ਪਰ ਜੇ ਅਸੀਂ ਦੇਖੀਏ ਤਾਂ ਇੰਡੀਆ ਵਿੱਚ ਆਲਮੋਸਟ ਸਭ ਜਗ੍ਹਾ
ਪ੍ਰੋਗਰਾਮ ਕਰ ਲਏ ਨੇ।
ਪ੍ਰੋਗਰਾਮ, ਹਾਂ, ਪੰਜਾਬ ਤੋਂ ਇਲਾਵਾ ਬੈਂਗਲੌਰ, ਹੈਦਰਾਬਾਦ, ਅਹਿਮਦਾਬਾਦ, ਇਸ ਤਰ੍ਹਾਂ ਫਿਰ ਜਬਲਪੁਰ, ਇੰਦੌਰ, ਸਾਰੀ ਜਗ੍ਹਾ ਕਰਦਿਆਂ ਹੋਇਆਂ ਦਿੱਲੀ ਦੇ ਆਸ-ਪਾਸ ਤੋਂ ਲੈ ਕੇ ਯੂਪੀ, ਰਾਏਪੁਰ, ਸਭ ਜਗ੍ਹਾ ਜਿੱਥੇ ਬੁਲਾਉਂਦੇ ਨੇ ਜਾਂਦੇ ਆ, ਧਨਬਾਦ, ਟਾਟਾ ਨਗਰ ਵਗੈਰਾ।
ਜੇਕਰ ਵਿਦੇਸ਼ਾਂ ਦੀ ਗੱਲ ਕੀਤੀ ਜਾਵੇ?
ਵਿਦੇਸ਼ਾਂ 'ਚ ਵੀ ਸ਼ੁਰੂ ਸ਼ੁਰੂ 'ਚ ਅਸੀਂ ਪਹਿਲਾਂ ਇੱਥੋਂ ਨੇੜੇ, ਜਿਸ ਤਰ੍ਹਾਂ ਬੈਂਕਾਕ ਹੋਇਆ, ਸਿੰਗਾਪੁਰ ਹੋਇਆ, ਹਾਂਗਕਾਂਗ ਹੋਇਆ। ਫਿਰ ਆਸਤਾ ਆਸਤਾ ਮਿਡਲ ਈਸਟ ਜਾਣਾ ਸ਼ੁਰੂ ਕੀਤਾ, ਕੁਵੈਤ, ਮਸਕਟ, ਦੁਬਈ ਵਗੈਰਾ। ਆਸਤਾ ਆਸਤਾ ਫਿਰ ਸਾਨੂੰ ਆਸਟ੍ਰੇਲੀਆ ਔਰ ਮਲੇਸ਼ੀਆ, ਨਿਊਜ਼ੀਲੈਂਡ ਵਗੈਰਾ ਤੋਂ, ਫਾਰ ਈਸਟ ਏਸ਼ੀਆ ਤੋਂ ਬੁਲਾਉਣਾ ਉਹਨਾਂ ਨੇ ਸ਼ੁਰੂ ਕੀਤਾ।
ਜੀ।
ਤਾਂ ਯੂਰਪ ਤੇ ਆਲਰੇਡੀ ਅਮਰੀਕਾ ਤੋਂ ਆਉਂਦੇ ਆ ਮੈਂ ਵਿੱਚ ਟ੍ਰਾਂਜ਼ਿਟ ਲੈਂਦਾ ਹੀ ਸੀ। ਫਿਰ ਯੂਰਪ ਦੀਆਂ ਸਾਰੀਆਂ ਕੰਟਰੀਜ਼ ਨੇ, ਫਿਰ Scandinavian countries, Denmark, Sweden, Norway ਵਗੈਰਾ ਨੇ, ਫਿਰ ਫਿਨਲੈਂਡ ਵਾਲਿਆਂ ਨੇ ਬੁਲਾਉਣਾ ਸ਼ੁਰੂ ਕਰ ਲਿਆ।
ਕੀ ਬਾਤ,
ਤਾਂ ਇਸ ਤਰ੍ਹਾਂ all over the world Living Treasure ਨੂੰ ਸੰਗਤਾਂ ਨੇ ਸੁਣਿਆ ਤੇ ਸੁਣ ਕੇ ਗੁਰਦੁਆਰਿਆਂ ਦੇ ਪ੍ਰਬੰਧਕ ਕਈ ਜਗ੍ਹਾ ਇਨੀਸ਼ੀਏਟ ਕਰਦੇ ਨੇ ਤੇ ਕਈ ਜਗ੍ਹਾ ਸੰਗਤਾਂ ਆਪਸ ਵਿੱਚ ਰਲ ਕੇ ਇਨੀਸ਼ੀਏਟ ਕਰਦੀਆਂ।
ਕੀ ਬਾਤ ਹੈ।
ਉਹ ਸਾਨੂੰ ਬੁਲਾਉਂਦੇ ਨੇ ਤਾਂ ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ, ਅਸੀਂ ਹੋਟਲਾਂ 'ਚ ਨਹੀਂ ਠਹਿਰਨਾ, ਅਸੀਂ ਬਿਲਕੁਲ ਸਾਦੇ ਮੁਰਾਦੇ ਬੰਦੇ ਹਾਂ, ਅਸੀਂ ਤੁਹਾਡੇ ਘਰ ਠਹਿਰਾਂਗੇ ਤੇ ਸਾਨੂੰ ਕੋਈ ਵੀ ਸਾਡੀ ਡਿਮਾਂਡ ਨਹੀਂ ਹੈ, ਸਿਰਫ ਸਾਨੂੰ ਵਿਚਾਰ ਸਾਂਝ ਕਰਨੀ ਹੈ, ਉਹਦੇ ਵਾਸਤੇ ਤੁਸੀਂ ਪ੍ਰੋਗਰਾਮ ਅਰੇਂਜ ਕਰਨਾ ਹੈ।
ਸੰਗਤ।
ਔਰ ਜੇ ਆਡੀਟੋਰੀਅਮ ਦਾ ਪ੍ਰੋਗਰਾਮ ਹੋ ਜਾਏ, ਭਾਵੇਂ ਅਸੀਂ ਕਸ਼ਮੀਰ ਗਏ ਤੇ ਭਾਵੇਂ ਕੈਲਕਟਾ ਗਏ ਤੇ ਭਾਵੇਂ ਵਰਲਡ ਦੇ ਜਿਸ ਜਗ੍ਹਾ ਗਏ, ਸਕੂਲ, ਕਾਲਜ, ਯੂਨੀਵਰਸਿਟੀਜ਼ ਅੰਦਰ ਜ਼ਿਆਦਾ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤਾਂ ਕਿ ਨੌਜਵਾਨਾਂ ਨਾਲ ਗੱਲਬਾਤ ਕਰ ਸਕੀਏ।
ਜੀ।
ਤਾਂ ਆਡੀਟੋਰੀਅਮ ਦੇ ਅੰਦਰ ਇਹ ਹੋ ਜਾਂਦਾ ਕਿ ਬਈ ਉਹ ਬਿਨਾਂ ਕਿਸੇ ਤਕੱਲੁਫ ਦੇ ਆ ਕੇ, ਅਸੀਂ ਉੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਨਹੀਂ ਕਰਦੇ ਹਾਂ ਜਦੋਂ ਆਡੀਟੋਰੀਅਮ 'ਚ ਕਰਦੇ ਹਾਂ, ਤਾਂ ਕਿ ਉਹ ਬੈਠ ਕੇ ਆਪਣਾ ਖੁੱਲ੍ਹ ਕੇ ਆਪਣੇ ਦਿਲ ਦਾ ਸਵਾਲ ਰੱਖ ਸਕਣ ਤੇ ਅਸੀਂ ਆਪਣੇ ਟੌਪਿਕ ਨੂੰ ਪੂਰਾ ਖੁੱਲ੍ਹ ਕੇ ਹਰ ਐਂਗਲ ਤੋਂ ਡਿਸਕਸ ਕਰ ਸਕੀਏ।
ਜੀ।
ਔਰ ਜਦੋਂ ਇਹ ਪ੍ਰੋਗਰਾਮ ਕਰਦੇ ਹਾਂ, ਇਸ ਪ੍ਰੋਗਰਾਮ ਨੂੰ ਕਰਨ ਵੇਲੇ ਖਾਸ ਤੌਰ ਤੇ ਅਸੀਂ, ਜਿਸ ਤਰ੍ਹਾਂ ਕੱਲ੍ਹ ਤੁਸੀਂ ਪੁੱਛਿਆ ਸੀ ਵੀ ਲਿਵਿੰਗ ਟ੍ਰੈਜਰ ਕਿੱਥੇ ਖੜ੍ਹਾ ਹੈ, ਤੇ ਸ਼ੁਰੂ ਤੋਂ ਹੀ ਅਸੀਂ ਇਸ ਨੂੰ ਇਸ ਗੱਲ ਤੇ ਰੱਖਿਆ ਸੀ ਕਿ ਪਹਿਰਾਵੇ ਦੀ ਕੋਈ ਗੱਲ ਨਹੀਂ ਹੋਏਗੀ, ਕਿ ਕੋਈ ਖਾਸ ਪਹਿਰਾਵਾ ਪਾ ਕੇ ਹੀ ਕਰਨ ਵਾਲਾ ਪ੍ਰਚਾਰ ਕਰ ਸਕਦਾ ਹੈ।
ਤੁਸੀਂ
ਸੋ ਤੁਸੀਂ ਭਾਵੇਂ ਕਾਰਪੋਰੇਟ ਸੈਕਟਰ ਦੇ ਹੋ ਤੇ ਤੁਸੀਂ ਭਾਵੇਂ ਬਿਜ਼ਨਸ ਸੈਕਟਰ ਦੇ ਹੋ ਤੇ ਭਾਵੇਂ ਤੁਸੀਂ ਸਕੂਲ ਕਾਲਜ ਦੇ ਸਟੂਡੈਂਟਸ ਹੋ, ਭਾਵੇਂ ਤੁਸੀਂ ਹਾਊਸ ਵਾਈਫ ਹੋ, ਘਰ ਦੀ ਪਤਨੀ ਹੋ, ਮਦਰ ਹੋ, ਜੋ ਮਰਜ਼ੀ ਹੋ, ਤੁਸੀਂ ਕਿਸੇ ਵੀ ਲੈਵਲ ਦੇ ਹੋ, ਜਿਹੜੇ ਮਰਜ਼ੀ ਕੱਪੜੇ ਪਾਏ ਹੋਏ ਨੇ, ਪਰ ਗ੍ਰੇਸਫੁਲ ਸਾਦਗੀ ਦੇ ਕੱਪੜੇ ਪਾ ਕੇ ਕੋਈ ਵੀ ਇਨਸਾਨ ਇਹਦੇ ਬਾਰੇ ਸਾਂਝ ਕਰ ਸਕਦਾ ਹੈ।
ਕੀ ਬਾਤ ਹੈ।
ਸੋ ਅਸੀਂ ਉਹਦਾ ਖਾਸ ਪਹਿਰਾਵਾ ਵਾਲਾ ਜਿਹੜਾ ਰਿਚੁਅਲ ਸੀ ਨਾ, ਟੈਬੂ, ਅਸੀਂ ਉਸ ਤੋਂ ਮੁਕਤ ਹੋ ਕੇ ਸਾਂਝ ਕੀਤੀ ਹੈ।
ਥੋੜ੍ਹਾ ਵੀ ਜੇ ਆਪਾਂ ਗੁਰਸ਼ਬਦ ਵਿਚਾਰ ਵੱਲ ਆਈਏ। ਗੁਰੂ ਕੀ ਪਿਆਰੀ ਸਾਧ ਸੰਗਤ, ਜਦੋਂ ਅਸੀਂ Gurbani ਪੜ੍ਹਦੇ ਹਾਂ ਜਾਂ Gurbani ਸੁਣਦੇ ਹਾਂ, ਸਾਡੀ ਇੱਕ ਭਾਵਨਾ ਹੁੰਦੀ ਹੈ, ਜੋ ਗੁਰੂ ਕਹਿੰਦਾ ਹੈ ਅਸੀਂ ਉਸ ਗੁਰੂ ਦੀ ਮੱਤ ਅਨੁਸਾਰ ਆਪਣਾ ਜੀਵਨ ਬਤੀਤ ਕਰੀਏ। ਪਰੰਤੂ ਜਦੋਂ ਅਸੀਂ ਪ੍ਰਚਾਰਕਾਂ ਵੱਲ ਵੇਖਦੇ ਹਾਂ, ਪ੍ਰਚਾਰਕ ਸਾਨੂੰ ਗੁਰਸ਼ਬਦ ਵਿਚਾਰ ਬੜੇ ਸੋਹਣੇ ਢੰਗ ਨਾਲ ਉਦਾਹਰਨਾਂ ਦੇ ਕੇ, ਇੱਕ ਇੱਕ ਤੱਤ ਖੋਲ੍ਹ ਕੇ, ਇੱਕ ਇੱਕ ਪੰਕਤੀ ਖੋਲ੍ਹ ਕੇ ਸਾਡੇ ਸਾਹਮਣੇ ਰੱਖਦੇ ਨੇ। ਤੁਸੀਂ ਵੀਰ ਜੀ ਜਦੋਂ ਗੁਰਸ਼ਬਦ ਦੀ ਗੱਲ ਕਰਦੇ ਹੋ, ਸ਼ਬਦ ਵਿਚਾਰ ਦੀ ਗੱਲ ਕਰਦੇ ਹੋ, ਜਿਵੇਂ ਤੁਸੀਂ ਆਖਿਆ ਮੈਂ ਦੇਸ਼ ਵਿੱਚ ਵੀ ਗਿਆ, ਵਿਦੇਸ਼ ਵਿੱਚ ਵੀ ਗਿਆ, ਇੱਕ ਓੰਕਾਰ ਤੋਂ ਲੈ ਕੇ 18 10 20 ਤੱਕ ਸਮੁੱਚੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ Gurbani, ਤੁਸੀਂ ਇੱਕ ਪੰਕਤੀ ਖੋਲ੍ਹਣ ਵਾਸਤੇ ਦੂਸਰੀ ਪੰਕਤੀ ਦਾ ਆਸਰਾ ਲੈਂਦੇ ਹੋ। Gurbani ਦੇ ਸਵਾਲ ਦਾ ਤੁਸੀਂ Gurbani ਦੇ ਪ੍ਰਮਾਣ ਰਾਹੀਂ ਜਵਾਬ ਦਿੰਦੇ ਹੋ। ਬਹੁਤਾਤ ਗਿਣਤੀ 'ਚ ਵੇਖਿਆ ਜਦੋਂ ਪ੍ਰਚਾਰਕ ਕਿਤੇ ਉਦਾਹਰਨਾਂ ਦਿੰਦੇ ਨੇ, ਕਿਰਸਾਨੀ ਦੀ ਉਦਾਹਰਨ ਵੀ ਆ ਜਾਂਦੀ ਹੈ, ਮੌਜੂਦਾ ਸਮੇਂ ਦੀ ਉਦਾਹਰਨ ਵੀ ਆ ਜਾਂਦੀ ਹੈ। ਤੁਸੀਂ ਇੰਡੀਆ ਵਿੱਚ ਵੀ ਪ੍ਰਚਾਰ ਕਰਦੇ ਹੋ, ਵਿਦੇਸ਼ ਵੀ ਪ੍ਰਚਾਰ ਕਰਦੇ ਹੋ। ਕਈ ਡਿਵੈਲਪ ਕੰਟਰੀ ਨੇ ਜਿੱਥੇ ਉਹਨਾਂ ਨੂੰ ਉਸ ਦੀ ਮੱਤ ਅਨੁਸਾਰ ਸਮਝਾਇਆ ਜਾਂਦਾ ਹੈ। ਫਿਰ ਤੁਹਾਨੂੰ ਕਿਤੇ ਪ੍ਰੋਬਲਮ ਨਹੀਂ ਆਈ ਵੀ ਇੰਡੀਆ ਵਿੱਚ ਇਹ ਲੈਵਲ ਹੈ ਜਾਂ ਵਿਦੇਸ਼ਾਂ ਵਿੱਚ ਆਹ ਲੈਵਲ ਹੈ ਵਿਚਾਰ ਦਾ?
ਕਿੱਥੇ ਵੀ ਕੋਈ ਲੈਵਲ ਨਹੀਂ ਹੈ। ਮਤਲਬ ਕਾਮਨ ਮੈਨ ਕੀ ਸੋਚਦਾ ਹੈ, Gurbani ਤਾਂ ਸਾਨੂੰ ਉਸ ਪੱਖੋਂ ਉਹਦੇ ਮਨ ਦੀ ਦਸ਼ਾ ਬਾਰੇ ਵਿਚਾਰ ਸਾਂਝ ਕਰਾਉਂਦੀ ਹੈ, ਹੈ ਨਾ? ਸਿਰਫ ਇਤਨਾ ਹੀ ਫਰਕ ਹੈ ਕਿ ਇੰਗਲਿਸ਼ ਵਾਲੇ ਮਨ ਨੂੰ ਮਾਈਂਡ ਕਹਿੰਦੇ ਨੇ, ਤਾਂ ਅਸੀਂ ਕਹਿੰਦੇ ਹਾਂ ਮਨ ਨੂੰ ਮਾਈਂਡ ਨਾ ਆਖੋ, ਕਿਉਂਕਿ ਮਾਈਂਡ ਤੇ ਬਾਅਦ ਵਿੱਚ ਬਣਦਾ, ਪਹਿਲਾਂ ਮਨ ਹੀ, ਮਨ ਦੀ ਅਵਸਥਾ। ਸੋ ਇਤਨਾ ਲਫ਼ਜ਼ ਕਈ ਵਾਰੀ ਮੁਸ਼ਕਲ ਹੋ ਜਾਂਦੀ ਹੈ ਪੇਸ਼ ਕਰਨਾ ਕਿ ਮਨ ਨੂੰ ਅਸੀਂ ਮਾਈਂਡ ਕਹਿਣਾ ਨਹੀਂ ਹੈ ਤੇ ਮਨ ਨੂੰ ਕਿਸ ਤਰ੍ਹਾਂ ਪੇਸ਼ ਕਰੀਏ, ਮਨ ਦੀ ਕੋਈ ਇੰਗਲਿਸ਼ ਨਹੀਂ ਹੈ।
ਕਈ ਵਾਰ ਵੇਖਿਆ ਜਾਂਦਾ ਸਾਡੇ ਸਾਹਮਣੇ ਬੈਠੀ ਹੋਈ ਆਡੀਅੰਸ ਪਿੰਡਾਂ ਨਾਲ ਸੰਬੰਧ ਰੱਖਦੀ ਹੈ, ਕਿਤੇ ਸ਼ਹਿਰਾਂ ਨਾਲ ਸੰਬੰਧ ਰੱਖਦੀ ਹੈ, ਉੱਥੇ ਕੋਈ ਪ੍ਰੋਬਲਮਸ ਨਹੀਂ ਆਈ ਹੈਗੀ?
ਨਹੀਂ ਜੀ, ਜਿਨ੍ਹਾਂ ਨੂੰ ਲੋਕੀ ਪਿੰਡਾਂ ਵਾਲਾ ਸਮਝਦੇ ਨੇ, ਜਿਨ੍ਹਾਂ ਨੂੰ ਲੋਕੀ ਕਹਿ ਦਿੰਦੇ ਨੇ ਉਹ ਅਨਪੜ੍ਹ ਨੇ, ਕਈ ਉਹਨਾਂ ਨੂੰ ਕਹਿੰਦੇ ਨੇ ਪਿਛੜੇ ਹੋਏ ਨੇ, ਜਦੋਂ ਮੈਂ ਉਹਨਾਂ ਦੇ ਨਾਲ ਗੱਲ ਕਰਦਾ, ਉਹਨਾਂ ਦੀ ਅੱਖਾਂ 'ਚ ਅੱਖਾਂ ਪਾ ਕੇ ਸਾਂਝ ਕਰਦਾ ਤੇ ਮੈਂ ਦੇਖਦਾ ਕਿ ਇਹ ਅਨਪੜ੍ਹ ਨਹੀਂ ਨੇ, ਇਹ ਪਿਛੜੇ ਨਹੀਂ ਨੇ, ਇਹ ਵੀ ਇਨਸਾਨ ਨੇ। ਤਾਂ ਜਦੋਂ ਅਸੀਂ Gurbani ਚੋਂ ਸਾਦਾ ਮਨੁੱਖ ਦੇ ਪਰਿਵਾਰ ਦੇ ਜੋ ਮਸਲੇ ਹੁੰਦੇ ਨੇ ਉਹਨਾਂ ਦੇ ਨਾਲ Gurbani ਨੂੰ ਢੁਕਾ ਕੇ ਸਮਝਣ ਦਾ ਯਤਨ ਕਰਦੇ ਹਾਂ ਤੇ ਕੋਈ ਵੀ ਸਾਨੂੰ ਲੈਵਲ ਦਾ ਫਰਕ ਨਜ਼ਰ ਨਹੀਂ ਆਉਂਦਾ। ਕੀ ਸ਼ਹਿਰੀ ਤੇ ਕੀ ਪਿੰਡਾਂ ਵਾਲਾ, ਸਾਰਿਆਂ ਵਾਸਤੇ ਉਪਦੇਸ਼ ਚੌਵਰਨਾ ਕੋ ਸਾਂਝਾ, ਉਹਨਾਂ ਨੂੰ ਉਹਨਾਂ ਦੀ ਰੂਹ ਨੂੰ ਟੱਚ ਕਰਦਾ ਹੈ।
ਇੱਕ ਸ਼ਬਦ ਆਮ ਬੋਲਿਆ ਜਾਂਦਾ ਹੈ, ਅੱਜ ਸੰਸਾਰ ਦਾ ਹਰ ਮਨੁੱਖ ਦੁਖੀ ਹੈ, ਅੱਜ ਸੰਸਾਰ ਦਾ ਹਰ ਮਨੁੱਖ ਡਿਪਰੈਸ਼ਨ ਦੇ ਵਿੱਚ ਹੈ। ਤੇ ਦੂਜੇ ਪਾਸੇ ਇਹ ਵੀ ਗੱਲ ਕੀਤੀ ਜਾਂਦੀ, ਜਿਨ੍ਹਾਂ ਦੇ ਕੋਲ Gurbani ਹੈ, ਜਿਨ੍ਹਾਂ ਦੇ ਕੋਲ ਇਲਾਹੀ ਸੰਦੇਸ਼ ਹੈ, ਜਿਨ੍ਹਾਂ ਦੇ ਕੋਲ ਪਰਮਾਤਮਾ ਦੀ ਇਬਾਦਤ ਹੈ, ਉਹਨੂੰ ਕੋਈ ਦੁੱਖ ਨਹੀਂ ਲੱਗ ਸਕਦਾ। ਤੁਸੀਂ Gurbani ਦੇ ਇੱਕ ਇੱਕ ਸ਼ਬਦ ਤੇ ਕਾਰਜ ਕੀਤਾ, ਭਾਵੇਂ ਤਨ ਦੀ ਗੱਲ ਹੋਵੇ, ਭਾਵੇਂ ਮਨ ਦੀ ਗੱਲ ਹੋਵੇ, ਭਾਵੇਂ ਸਰੀਰ ਦੀ ਗੱਲ ਹੋਵੇ, ਭਾਵੇਂ ਦੁੱਖ ਸੁੱਖ ਹਉਮੈ, ਕਹਿਣ ਤੋਂ ਭਾਵ ਜ਼ਿੰਦਗੀ ਦਾ Gurbani ਦਾ ਕੋਈ ਇਹੋ ਜਿਹਾ ਪ੍ਰਮਾਣਿਕ ਤੱਤ ਨਹੀਂ ਜਿਸ ਤੇ ਤੁਸੀਂ ਕਾਰਜ ਨਹੀਂ ਕੀਤਾ ਹੁੰਦਾ। ਅੱਜ ਦੇ ਸਮੇਂ ਦੇ ਵਿੱਚ ਜਿਹੜਾ ਮੇਨ ਪ੍ਰੋਬਲਮ ਜਿਹੜੀ ਡਿਪਰੈਸ਼ਨ ਦੀ ਚੱਲ ਰਹੀ ਹੈ, ਖਾਸ ਕਰਕੇ ਉਹਨਾਂ ਨੌਜਵਾਨਾਂ ਦੇ ਵਿੱਚ ਜਿਹੜੇ ਨੌਜਵਾਨ ਆਪਣਾ ਘਰ-ਬਾਰ ਛੱਡ ਕੇ ਵਿਦੇਸ਼ਾਂ ਵਿੱਚ ਕੂਚ ਕਰ ਚੁੱਕੇ ਨੇ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ? ਉਹਨਾਂ ਵਾਸਤੇ Gurbani ਕੀ ਥਾਟ ਪੇਸ਼ ਕਰਦੀ ਹੈ?
ਦੇਖੋ, ਭਾਵੇਂ ਕੋਈ ਘਰ ਬੈਠਾ ਤੇ ਭਾਵੇਂ ਪਰਦੇਸ ਚਲਾ ਗਿਆ, ਉਹਦੇ ਆਪਣੇ ਜਿਹੜੇ ਅੰਦਰ ਦੇ ਮਨ ਕਰਕੇ ਖਿਆਲ ਬਣੇ ਹੋਏ ਨੇ ਨਾ, ਉਹਦੇ ਬਾਰੇ ਉਹ ਸਭ ਜਗ੍ਹਾ ਸੇਮ ਹੀ ਰਹਿੰਦਾ ਹੈ।
ਉਹਨਾਂ ਖਿਆਲਾਂ ਦੀ ਜੇ ਉਹ ਪੜਚੋਲ ਕਰਦਾ ਹੈ, ਜਿਹਨੂੰ ਅਸੀਂ ਇੰਟਰੋਸਪੈਕਸ਼ਨ ਕਹਿੰਦੇ ਹਾਂ, Gurbani ਕਹਿੰਦੀ ਹੈ ਜਨ ਨਾਨਕ ਬਿਨ ਆਪਾ ਚੀਨੈ, ਆਪਾ ਚੀਨਣਾ ਕਹਿੰਦੇ ਆ। ਉਹਦਾ ਆਪਾ ਚੀਨਣ ਬਾਰੇ, ਆਪਾ ਖੋਜਣ ਬਾਰੇ, ਆਪਣੇ ਦਿਲ ਦੀ ਦਸ਼ਾ ਨੂੰ ਸਮਝਣ ਬਾਰੇ Gurbani ਕਹਿੰਦੀ ਹੈ, ਜੀ ਕੀ ਬਿਰਥਾ ਹੋਏ ਸੋ ਗੁਰ ਪੈ ਅਰਦਾਸ ਕਰ।
ਅਰਦਾਸ ਕਰ।
ਇਹ ਜ਼ਰੂਰ ਸਾਂਝ ਕਰਦੇ ਹਾਂ ਕਿ ਅਰਦਾਸ ਦਾ ਮਤਲਬ ਇਹ ਨਹੀਂ ਹੈ ਕਿ ਤੈਨੂੰ ਪ੍ਰਮੋਸ਼ਨ ਚਾਹੀਦੀ ਹੈ, ਕਿ ਤੈਨੂੰ ਪਰਦੇਸ ਦਾ ਵੀਜ਼ਾ ਚਾਹੀਦਾ ਹੈ ਜਾਂ ਤੇਰਾ ਮਕਾਨ ਦਾ ਲੋਨ ਚਾਹੀਦਾ ਹੈ, ਬਲਕਿ ਇਹ ਸਾਂਝ ਕਰਦੇ ਹਾਂ ਅਰਦਾਸ ਦਾ ਮਤਲਬ ਹੈ ਛੋੜ ਸਿਆਣਪ ਸਗਲ ਮਨ ਤਨ ਅਰਪ ਧਰ, ਆਪਣੀ ਮਤ ਨੂੰ ਸਰੈਂਡਰ ਕਰ। ਮਤ ਨੂੰ ਸਰੈਂਡਰ ਕਰਨ ਦਾ ਮਤਲਬ ਇਹ ਨਹੀਂ ਹੈ ਕਿ ਡਮੀ ਹੋ ਕੇ ਬੈਠ ਜਾ। ਮਤ ਨੂੰ ਸਰੈਂਡਰ ਕਰਨ ਦਾ ਮਤਲਬ ਹੈ ਮੈਂ ਕਿੰਜ ਸੋਚਦਾ ਔਰ ਸਤਿਗੁਰ ਦੀ ਬਾਣੀ ਮੈਨੂੰ ਕਿਵੇਂ ਸੋਚਣਾ ਸਿਖਾਉਂਦੀ ਹੈ।
ਜੀ।
ਮੈਨੂੰ ਮੇਰੇ ਸਰੀਰਕ, ਜਿਹਨੂੰ ਦੇਹ ਅਧਿਆਸ ਕਹਿੰਦੇ ਨੇ, ਕੇਵਲ ਆਪਣੇ ਸਰੀਰ ਤੱਕ ਲਿਮਿਟਿਡ ਸੁੱਖਾਂ ਸਵਾਦਾਂ ਚਸਕਿਆਂ ਦੇ ਕਾਰਨ ਮੈਨੂੰ ਪਲ ਪਲ ਸਰੀਰਕ ਡੈਥ ਦਾ ਡਰ ਲੱਗਦਾ ਹੈ। ਇਸ ਤੋਂ ਉੱਪਰ ਉੱਠ ਕੇ ਸੋਚ, ਦੇਖ ਕਿਸ ਤਰ੍ਹਾਂ ਏਰੀਅਲ ਵਿਊ ਦੇ ਹਿਸਾਬ ਦੇ ਨਾਲ ਈਗਲ ਆਈ, ਕਿਤਨੇ ਲਫ਼ਜ਼ ਯੂਜ਼ ਕੀਤੇ ਜਾਂਦੇ ਨੇ। ਉੱਪਰ ਉੱਠ ਕੇ ਦੇਖ, ਸਮਝ, ਤਾਂ ਫਿਰ ਉਹ ਸਾਰੇ ਆਪਣੇ ਨਾਲ ਰਿਲੇਟ ਕਰਨ ਲੱਗ ਪੈਂਦੇ ਨੇ, ਭਾਵੇਂ ਉਹ ਇੱਥੇ ਹੋਵੇ ਭਾਵੇਂ ਪਰਦੇਸ ਹੋਵੇ, ਉਹਨੂੰ ਇੱਕਦਮ ਉਹ ਸਮਝ ਆਣੀ ਸ਼ੁਰੂ ਹੋ ਜਾਂਦੀ ਹੈ ਗੱਲ।
ਤੁਸੀਂ ਇੱਥੇ ਸਰੀਰਕ ਡੈਥ ਦੀ ਗੱਲ ਕੀਤੀ ਹੈ। ਜ਼ਿੰਦਗੀ ਦੇ ਵਿੱਚ ਕੋਈ ਸੁੱਖ ਆਵੇ ਤੇ ਸਾਨੂੰ ਕਹਿਣਾ ਸ਼ੁਰੂ ਕਰ ਦਿੰਦੇ ਨੇ ਲੋਕ, ਦੁਨੀਆ ਦੇ ਲੋਕ, ਕਿ Gurbani ਪੜ੍ਹੋ, ਸ਼ੁਕਰਾਨਾ ਕਰੋ ਮਾਲਕ ਦਾ। ਕਿਤੇ ਰੋਗ ਲੱਗ ਜਾਵੇ ਫਿਰ ਇਹੀ ਕਿਹਾ ਜਾਂਦਾ Gurbani ਪੜ੍ਹੋ, ਰੋਗ ਮੁਕਤ ਹੋਵੋਗੇ। ਜ਼ਿੰਦਗੀ 'ਚ ਕੋਈ ਬਿਪਤਾ ਆ ਜਾਵੇ, ਕੋਈ ਔਖੀ ਘੜੀ ਆ ਜਾਵੇ, ਤਾਂ ਵੀ ਅਸੀਂ Gurbani ਦਾ ਆਸਰਾ। ਜਨਮ ਤੋਂ ਲੈ ਕੇ ਅਖੀਰਲੇ ਸਵਾਸਾਂ ਤੱਕ, ਜਨਮ ਵੇਲੇ ਵੀ ਅਖੰਡ ਪਾਠ ਕੀਤਾ ਜਾਂਦਾ ਹੈ, Gurbani ਦਾ ਸ਼ੁਕਰਾਨਾ ਕੀਤਾ ਜਾਂਦਾ ਹੈ ਪਰਮਾਤਮਾ ਦਾ। ਗ੍ਰਸਤੀ ਜੀਵਨ ਦੀ ਆਰੰਭਤਾ ਤਾਂ ਚਾਰ ਲਾਵਾਂ, ਇੱਥੋਂ ਤੱਕ ਕਿ ਅੰਤਮ ਅਰਦਾਸ ਵੀ ਗੁਰੂ ਸਾਹਿਬ ਦੀ ਹਜ਼ੂਰੀ ਸ਼ਬਦ ਪੜ੍ਹੇ ਜਾਂਦੇ ਨੇ ਜਿਹੜੇ Gurbani ਦੇ ਵਿੱਚ ਨੇ, ਜਿਹੜੇ ਦੁੱਖ ਨਾਲ ਰਿਲੇਟਡ ਨੇ। ਇੱਕੋ ਸਵਾਲ ਸਾਡੇ ਨੌਜਵਾਨਾਂ ਦਾ, ਕੀ Gurbani ਦੁੱਖਾਂ ਤੇ ਸੁੱਖਾਂ ਤੱਕ ਸੀਮਤ ਹੈ?
ਦੇਖੋ, ਫਿਰ ਗੱਲ ਆ ਜਾਏਗੀ ਕਿ Gurbani ਦੁੱਖ ਔਰ ਸੁੱਖ ਕਹਿੰਦੀ ਦਰਅਸਲ ਕਿਹਨੂੰ ਹੈ। ਜਦੋਂ ਤੱਕ ਇਹ ਸਮਝ ਨਹੀਂ ਆਏਗਾ ਤਾਂ ਤੁਸੀਂ ਜਿਹੜਾ ਸੈਂਟੈਂਸ ਵਰਤਿਆ ਕਿ ਦੁੱਖਾਂ ਸੁੱਖਾਂ ਤੱਕ ਸੀਮਿਤ ਹੈ, ਉਹੀ ਹੋਇਆ ਮੇਰੇ ਘਰ ਦੇ ਦੁੱਖ ਕਿਹੜੇ ਨੇ, ਤਾਂ ਮੇਰੇ ਇਹ ਕੰਫਰਟਸ ਦੇ, ਲਗਜ਼ਰੀ ਦੇ, ਮੇਰੇ ਸਰੀਰ ਦੇ ਸੁੱਖਾਂ ਆਰਾਮਾਂ ਦੇ ਸੁੱਖ ਕਿਹੜੇ ਨੇ। ਦੁਨੀਆ ਇਹਨਾਂ ਨੂੰ ਸੁੱਖ ਦੁੱਖ ਸਮਝਦੀ ਹੈ।
ਕੀ Gurbani ਨੇ ਹੋਰ ਦੁੱਖ ਸੁੱਖ ਦੀ ਵੀ ਗੱਲ ਕੀਤੀ ਹੈ ਕੋਈ?
ਨਹੀਂ, Gurbani ਦੇ ਦੁੱਖ ਸੁੱਖ ਗੱਲ ਇਹਨਾਂ ਦੀ ਤੇ ਕੀਤੀ ਹੀ ਨਹੀਂ ਹੈ। Gurbani ਨੇ ਜਿਹੜੇ ਦੁੱਖ ਸੁੱਖ ਦੀ ਗੱਲ ਕੀਤੀ ਹੈ, ਜੇ ਉਹ ਠੀਕ ਹੋ ਜਾਣ ਤਾਂ ਇਹਨਾਂ ਦੇ ਬਾਰੇ ਤਾਂ ਬੰਦਾ ਆਪੇ ਤਿਆਰ ਹੀ ਹੋ ਜਾਂਦਾ ਹੈ।
ਥੋੜ੍ਹਾ ਐਕਸਪਲੇਨ ਕਰਕੇ ਦੱਸ ਸਕੀਏ ਆਪਾਂ।
ਦੇਖੋ, Gurbani ਅੰਦਰ ਦੁੱਖ ਦੀ ਡੈਫੀਨੇਸ਼ਨ ਸਿੰਪਲ ਹੈ ਕਿ ਮੈਂ ਸੱਚ ਤੋਂ ਵਿਛੜਿਆ ਹੋਇਆ। ਮੈਨੂੰ ਸੱਚ ਸਮਝ ਨਹੀਂ ਹੈ। ਸੱਚ ਮਤਲਬ ਰੱਬ, ਰੱਬ ਮਤਲਬ ਵਿਜ਼ਡਮ, ਵਿਜ਼ਡਮ ਮਤਲਬ ਸਤਿਗੁਰ ਕੀ ਮੱਤ। ਮੈਨੂੰ ਸਤਿਗੁਰ ਦੀ ਮੱਤ ਬਾਰੇ ਸੋਝੀ ਹੈ ਨਹੀਂ ਹੈ, ਮੈਨੂੰ ਆਪਣੇ ਜੀਵਨ ਤੇ ਟੁਰਨਾ ਨਹੀਂ ਆਉਂਦਾ। ਪਲ ਪਲ ਤੇ ਮੈਂ ਰੋਜ਼ ਅਪਸੈਟ ਹੋ ਜਾਂਦਾ, ਨਿੱਕੀ ਨਿੱਕੀ ਗੱਲ ਤੇ ਮੇਰੀ ਪਤਨੀ ਕਹਿਣਾ ਨਾ ਮੰਨੇ, ਮੇਰਾ ਨੌਕਰ ਕਹਿਣਾ ਨਾ ਮੰਨੇ, ਮੇਰੇ ਦੋਸਤ ਮਿੱਤਰ ਯਾਰ ਮੇਰੇ ਮੁਤਾਬਕ ਨਾ ਚੱਲਣ, ਮੇਰੀ ਬਰਾਦਰੀ ਮੇਰੇ ਮੁਤਾਬਕ, ਸਮਾਜ ਮੇਰੇ, ਮੈਂ ਹਰ ਵੇਲੇ ਅਪਸੈਟ ਹੀ ਰਹਿੰਦਾ। ਕਿਉਂ? ਕਿਉਂਕਿ ਮੈਂ ਸੱਚ ਤੋਂ ਵਿਛੜਿਆ, ਇਹ ਦੁੱਖ ਹੈ। ਜੇ ਮੈਨੂੰ ਸੱਚ ਦੇ ਨਾਲ ਮਿਲਾਪ ਆ ਜਾਏ, ਸਮਝ ਆ ਜਾਏ, ਤਾਂ ਮੇਰਾ ਦੁੱਖ ਕੱਟਿਆ ਗਿਆ। ਫਿਰ ਮਾਈ ਮੇਰੇ ਮਨ ਕੋ ਸੁੱਖ। ਦੁੱਖ ਗਿਆ ਨਾ,
ਬਿਲਕੁਲ,
ਮਾਈ ਮੇਰੇ ਮਨ ਕੋ ਸੁੱਖ। ਸੁੱਖ ਦੀ ਡੈਫੀਨੇਸ਼ਨ Gurbani ਕਹਿੰਦੀ ਹੈ ਕਿ ਸੁੱਖ ਤੇਰੀ ਸੰਤੋਖੀ ਅਵਸਥਾ ਦਾ ਨਾਂ ਹੈ। ਹਰ ਹਾਲ ਵਿੱਚ ਖੁਸ਼, ਹਰ ਨਾਲ ਖੁਸ਼, ਹਰ ਵੇਲੇ ਚੜ੍ਹਦੀ ਕਲਾ 'ਚ। ਜੇ ਸੁੱਖ ਦੇ ਤਾਂ ਤੁਝੇ ਅਰਾਧੀ, ਦੁੱਖ ਵੀ ਤੁਝੇ ਧਿਆਈ।
ਤੇ ਆਈ
ਜੇ ਭੁੱਖ ਦੇ ਤਾਂ ਇਤੀ ਰਾਜਾ, ਦੁੱਖ ਵੀ ਸੁੱਖ ਮਨਾਈ।
ਦੁੱਖ ਵਿੱਚ ਸੁੱਖ ਮਨਾਈ।
ਮੈਂ ਹਰ ਹਾਲ ਵਿੱਚ, ਮੇਰੀ ਡਿਮਾਂਡ ਤੇ ਕੋਈ ਹੈ ਹੀ ਨਹੀਂ। ਮੈਂ ਹਰ ਹਾਲ ਵਿੱਚ, ਮੇਰੀ ਸ਼ਿਕਾਇਤ ਤੇ ਕੋਈ ਹੈ ਹੀ ਨਹੀਂ। ਮੈਂ ਹਰ ਹਾਲ ਵਿੱਚ, ਮੇਰੀ ਕੋਈ ਮੰਗ ਹੀ ਨਹੀਂ ਹੈ। ਮੈਂ ਹਰ ਹਾਲ ਵਿੱਚ, ਮੈਨੂੰ ਕੋਈ ਵੈਸਟਡ ਇੰਟਰਸਟ ਵਾਸਤੇ ਮੇਰੀ ਵਾਹ ਵਾਹ ਕਿਉਂ ਨਹੀਂ ਹੋਈ, ਕਾਹੂ ਫਲ ਕੀ ਇੱਛਾ ਨਹੀਂ ਬਾਛੇ ਹੈ, ਤਾਂ ਹਰ ਵੇਲੇ ਸੁੱਖ ਹੈ। ਮਾਈ ਮੇਰੇ ਮਨ ਕੋ ਸੁਖ, ਕੋਟ ਆਨੰਦ ਰਾਜ ਸੁਖ ਭੁਗਵੈ, ਹਰ ਸਿਮਰਤ ਬਿਨਸੈ ਸਭ ਦੁੱਖ। ਲੋ ਜੀ, ਦੁੱਖ ਦੁੱਖ ਵਾਲੀ ਅਵਸਥਾ ਤੇ ਗਈ, ਹੁਣ ਤੇ ਸੁੱਖ ਹੀ ਸੁੱਖ ਹੈ। ਬੁਰਾ ਨਹੀਂ ਸਭ ਭਲਾ ਹੀ ਹੈ, ਹਾਰ ਨਹੀਂ ਸਭ ਜੀਤੇ। ਬਸ ਦੁੱਖ ਤਾਂ ਕਿਧਰੇ ਰਿਹਾ ਹੀ ਨਹੀਂ।
ਮਨੁੱਖ ਦੇ ਤਿੰਨ ਪੜਾਅ ਨੇ ਜ਼ਿੰਦਗੀ ਦੇ: ਬਚਪਨ, ਜਵਾਨੀ ਤੇ ਬਜ਼ੁਰਗੀ। ਗੁਰੂ ਨਾਲ ਜੁੜਨਾ ਹੈ, ਗੁਰਸ਼ਬਦ ਵਿਚਾਰ ਨੂੰ ਜ਼ਿਹਨ ਦਾ ਹਿੱਸਾ ਬਣਾਉਣਾ ਹੈ, ਕਿਹੜਾ ਪੜਾਅ ਹੈ?
ਸ਼ੇਖ ਫਰੀਦਾ ਪੰਥ ਸਮਾਰ ਸਵੇਰਾ। ਜਿਸ ਵੇਲੇ ਸੰਭਾਲ ਲੋ ਪੜਾਅ ਉਹੀ ਹੋਇਆ, ਜਿਸ ਵੇਲੇ ਸੰਭਾਲ ਲੋ ਉਸੇ ਵੇਲੇ ਸਵੇਰ ਹੈ। ਜਬ ਜਾਗੇ ਤਬ ਸਵੇਰਾ, ਜਦੋਂ ਜਾਗ ਪਏ ਤਾਂ ਹੀ ਸਵੇਰ ਹੈ, ਨਹੀਂ ਤੇ 90 ਸਾਲ ਤੱਕ ਨਹੀਂ ਜਾਗਦੇ। ਮੈਂ ਅੱਜ 60 ਸਾਲ ਪਲੱਸ ਹੋ ਗਿਆ ਵਾਂ, ਮੈਂ ਨਹੀਂ ਹੁਣ ਤੱਕ ਜਾਗਿਆ। ਕੋਈ ਪੜਾਅ ਦੀ ਤੇ ਕੋਈ ਗੱਲ ਹੀ ਨਹੀਂ ਹੈ। ਕਾਲੀ ਜਿਨੀ ਨਾ ਰਾਵਿਆ ਧੌਲੀ ਰਾਵੈ ਕੋਏ। ਜਿਹੜਾ ਮੰਦੇ ਖਿਆਲਾਂ ਨੂੰ ਪ੍ਰੈਕਟਿਸ ਨਹੀਂ ਨਾ ਕਰਦਾ, ਉਹਨੂੰ ਕਹਿੰਦੇ ਨੇ ਕਾਲੀ ਜਿਨੀ ਨਾ ਰਾਵਿਆ। ਇਹ ਨਹੀਂ ਹੈ ਕਿ ਜਿਨ੍ਹਾਂ ਨੇ ਸਿਰਫ ਜਦੋਂ ਤੱਕ ਕਾਲੀ ਦਾੜ੍ਹੀ ਸੀ ਤਾਂ ਤੱਕ ਜਿਨ੍ਹਾਂ ਨੇ ਨਹੀਂ ਮਾਣਿਆ, ਕਾਲੇ ਕੇਸ ਸਨ ਤਾਂ ਤੱਕ ਨਹੀਂ ਮਾਣਿਆ। ਕਾਲੀ ਦਾ ਮਤਲਬ ਜਵਾਨੀ ਨਹੀਂ ਹੈ। ਕਾਲੀ ਜਿਨੀ ਨਾ ਰਾਵਿਆ, ਜਿਹੜੇ ਕਾਲਖ ਦੇ ਮੰਦੇ ਖਿਆਲਾਂ ਨੂੰ, ਅਗਿਆਨਤਾ ਭਰੇ ਹਨੇਰੇ ਵਾਲੇ ਖਿਆਲਾਂ ਨੂੰ, ਵਾਈਸਿਸ ਵਾਲੇ ਖਿਆਲਾਂ ਨੂੰ ਜਿਨ੍ਹਾਂ ਨੇ ਨਹੀਂ ਮਾਣਿਆ ਨਾ, ਉਹ ਸਫੇਦੀ ਮੀਨਸ ਧੌਲੀ ਦੇ ਸੱਚ ਦੇ ਖਿਆਲਾਂ ਨੂੰ ਮਾਣ ਕੇ ਵਿਰਲੇ ਬਣ ਜਾਂਦੇ ਨੇ। ਧੌਲੀ ਰਾਵੈ ਕੋਏ, ਤਾਂ ਉਹ ਭਾਵੇਂ 10 ਸਾਲ ਦਾ ਨੌਜਵਾਨ ਹੋਵੇ, ਉਹ ਉਸੇ ਵੇਲੇ ਧੌਲੀ ਰਾਵੈ ਕੋਏ ਹੈ, ਵਿਰਲਾ ਹੈ, ਸੱਚ ਮਾਣ ਲੈਂਦਾ।
ਕਿਹਾ ਜਾਂਦਾ ਹੈ ਬਚਪਨ ਦੇ ਵਿੱਚ ਕੋਰੀ ਸਲੇਟ ਹੈ, ਜਿਸ ਤਰ੍ਹਾਂ ਦਾ ਕੋਈ ਨਕਸ਼ਾ ਉਤਰੋਗੇ ਉਹੋ ਜਿਹਾ ਜ਼ਿੰਦਗੀ ਤੋਂ ਉੱਠਦਾ ਜਾਏਗਾ। ਬੱਚਾ ਗੁਰੂ ਨਾਲ ਜੁੜਨਾ ਚਾਹੁੰਦਾ ਹੈ, ਜ਼ਿੰਦਗੀ ਨੂੰ ਅਪਣਾਉਣਾ ਚਾਹੁੰਦਾ ਹੈ, ਜ਼ਿੰਦਗੀ ਨੂੰ ਜੀਣਾ ਚਾਹੁੰਦਾ ਹੈ ਕਿ ਮੈਂ ਗੁਰੂ ਨੂੰ ਸਮਰਪਿਤ ਹੋ ਜਾਵਾਂ। ਕੋਈ ਇਹੋ ਜਿਹਾ ਸਿਸਟਮ ਜਾਂ ਕੋਈ ਇਹੋ ਜਿਹਾ ਪੱਖ ਹੈ Gurbani ਜਿਹੜੀ ਕਹਿੰਦੀ ਹੋਵੇ ਇਸ ਉਮਰ ਤੋਂ ਸ਼ੁਰੂ ਕਰ ਦੇ, ਆਪਣੇ ਆਪ ਨੂੰ ਸਵਾਰ ਲੈ ਬੰਦੇ, ਖੋਜ ਦਿਲ ਹਰ ਰੋਜ਼, ਉੱਥੇ ਉਮਰ ਦਾ ਕੋਈ ਤਕਾਜ਼ਾ ਨਹੀਂ?
Very good. ਤਾਂ ਤੁਸੀਂ ਕੁਐਸਚਨ ਦਾ ਆਨਸਰ ਤੇ ਕਰ ਲਿਆ, ਫਿਰ ਪੜਾਅ ਤੇ ਕੋਈ ਨਾ ਹੋਇਆ।
ਕਿਵੇਂ ਆਰੰਭ ਕੀਤਾ ਜਾਵੇਗਾ ਮੈਂ ਸੱਚ ਦੇ ਮਾਰਗ ਤੇ ਚੱਲਣਾ ਹੈ? ਇਹਦੀ ਕੋਈ ਉਮਰ ਹੈ ਬਕਾਇਦਾ, ਜਾਂ ਫਿਰ ਜਦੋਂ ਸੋਝੀ ਆਏਗੀ, ਜਦੋਂ ਸਮਝ ਆਏਗੀ ਉਦੋਂ ਹੀ?
ਸਾਡੇ ਘਰਾਂ ਦੇ ਵਿਚਕਾਰ ਐਜ਼ ਏ ਪੇਰੈਂਟਸ ਸਾਡਾ ਇਤਨਾ ਫਰਜ਼ ਬਣਦਾ ਹੈ ਕਿ ਜੋ ਬਾਣੀ ਜੀਵਨ ਜਾਚ ਸਿਖਾਉਂਦੀ ਹੈ, ਮੈਂ ਉਹਨੂੰ ਜੀਵਿਆ ਕਰਾਂ।
ਮੈਂ ਇੱਥੇ ਹੀ ਆਉਣਾ ਚਾਹੁੰਦਾ ਸੀਗਾ। ਪੇਰੈਂਟਸ ਦੀ ਤੁਸੀਂ ਗੱਲ ਕੀਤੀ ਹੈ, ਯਾਨੀ ਕਿ ਆਰੰਭ ਤਾਂ ਪਹਿਲੇ ਪੇਰੈਂਟਸ ਨੂੰ ਕਰਨੀ ਪਏਗੀ ਬੱਚੇ ਦੀ ਲਾਈਫ 'ਚ।
ਮੈਂ ਆਪਣਾ ਲਿੰਕ ਗੱਲ ਦਾ ਦੁਬਾਰਾ ਜੋੜਦਾ ਕਿ ਅਗਰ ਮੈਂ ਮੰਮੀ ਪਾਪਾ ਹਾਂ, ਮੈਂ ਦਾਦਾ ਦਾਦੀ ਨਾਨਾ ਨਾਨੀ ਹਾਂ, ਮੇਰਾ ਫਰਜ਼ ਬਣਦਾ ਹੈ Gurbani ਚੋਂ ਜਿਹੜੀ ਜੀਵਨ ਜਾਚ ਸਿਖਾਈ ਹੈ ਮੈਂ ਉਹ ਜੀਵਿਆ ਕਰਾਂ।
ਜੀ ਬਿਲਕੁਲ, ਬਹੁਤ ਖੂਬ।
ਤੁਹਾਡਾ ਸਵਾਲ ਜਾ ਰਿਹਾ ਬੱਚੇ ਵਾਸਤੇ, ਤੁਹਾਡਾ ਬਚਪਨਾ ਜਾ ਚੁੱਕਾ ਹੈ, ਮੇਰਾ ਜਾ ਚੁੱਕਾ ਹੈ, ਉਹਦਾ ਉੱਤਰ ਮੈਨੂੰ ਆਉਂਦਾ ਨਹੀਂ ਹੈ।
Gurbani ਪੜ੍ਹੀ, Gurbani ਸੁਣੀ, Gurbani ਸੁਣਾਈ, ਵਿਚਾਰ ਇੱਕ ਇੱਕ ਸ਼ਬਦ ਨੂੰ ਗਹਿਰਾਈ ਨਾਲ ਖੋਜਿਆ, ਜਿੰਨਾ ਖੋਜਣਾ ਚਾਹੀਦਾ ਸੀ ਉਸ ਤੋਂ ਵੱਧ ਤੁਸੀਂ ਖੋਜਿਆ, ਸੰਗਤ 'ਚ ਪ੍ਰਚਾਰ ਕੀਤਾ। ਕੋਈ ਇਹੋ ਜਿਹਾ ਸਵਾਲ ਵੀ ਆਇਆ ਕਿਸੇ ਨੌਜਵਾਨ ਦਾ, ਮੈਂ ਇੰਨੀ ਉਮਰ ਬਤੀਤ ਕਰ ਚੁੱਕਾ ਜੀ, ਪਰ ਹੁਣ ਮੈਂ ਸਮਰਪਿਤ ਹੋਣਾ ਚਾਹੁੰਦਾ, ਆਰੰਭ ਤਾਂ ਕਿਵੇਂ ਕਰਾਂ?
ਉਹ ਜਿਸ ਪੱਖੋਂ ਸਵਾਲ ਕਰੇਗਾ, ਕਰਦੇ ਹਨ, ਤਾਂ ਆਰੰਭਤਾ ਇੱਥੋਂ ਹੀ ਸ਼ੁਰੂ ਹੋਏਗੀ। ਆਪਾਂ ਖੋਜਣਾ ਸ਼ੁਰੂ ਕਰ ਦਈਏ ਵੇਅਰ I am wrong. Gurbani ਦੀ ਕਿਰਪਾ ਦੀ, ਬਖਸ਼ਿਸ਼ ਦੀ, ਗ੍ਰੇਸ ਦੀ ਗੇਮ ਤਦੋਂ ਹੀ ਸ਼ੁਰੂ ਹੋ ਜਾਂਦੀ ਹੈ ਜਦੋਂ ਮੈਂ ਇਹ ਵਿਚਾਰਨਾ ਸ਼ੁਰੂ ਕਰ ਦਿੱਤਾ, ਮੈਂ ਅਪਸੈਟ ਕਿਉਂ ਹੁੰਦਾ ਹਾਂ
ਜੀ,
ਮੈਂ ਦੁਖੀ ਕਿਹੜੀ ਕਿਹੜੀ ਗੱਲ ਤੇ ਹੁੰਦਾ ਹਾਂ, ਮੇਰਾ ਦੇਖਣ ਦਾ ਨਜ਼ਰੀਆ ਕਿਉਂ ਤੁਹਾਡੇ ਬਾਰੇ ਗਲਤ ਹੈ, ਉਹਦੇ ਬਾਰੇ ਕਿਉਂ ਗਲਤ ਹੈ, ਉਹਦੇ ਨਾਲ ਮੈਂ ਵਿਤਕਰਾ ਕਿਉਂ ਕਰਦਾ ਹਾਂ, ਉਹਨੂੰ ਤੇ ਮੈਂ ਜੱਫੀ ਪਾਉਂਦਾ ਹਾਂ, ਤੁਹਾਨੂੰ ਮੈਂ ਇਗਨੋਰ ਕਰਦਾ ਹਾਂ। ਇਹ ਜਦੋਂ ਮੈਂ ਆਪਣੇ ਬਾਰੇ ਸੋਚਣਾ ਸ਼ੁਰੂ ਕਰਾਂਗਾ ਨਾ, ਮੈਂ ਓ ਮਾਈ ਗੋਡ, ਮੈਂ ਹਿਪੋਕਰੀਟ ਵੀ ਹਾਂ,
ਸਵੈ ਮੰਥਨ।
ਤਾਂ ਫਿਰ ਮੈਂ ਸਿੱਧੇ ਪਾਸੇ ਟੁਰਾਂਗਾ। ਤਾਂ ਉਹ ਜਿਸ ਹਿਸਾਬ ਨਾਲ ਸਵਾਲ ਕਰਦਾ ਹੈ। ਲੇਕਿਨ ਤੁਹਾਡਾ ਜਿਹੜਾ ਪਹਿਲਾ ਸਵਾਲ ਸੀ, ਉਹ ਮੁੱਕਿਆ ਨਹੀਂ। ਬੱਚੇ ਨੂੰ ਕਿਸ ਤਰ੍ਹਾਂ ਕਰੀਏ, ਇਹ ਸਵਾਲ ਦੀ ਸ਼ਰਤ ਰਹਿਣੀ ਹੈ ਸਾਡੇ ਤੇ। ਬੱਚਾ ਸਿੱਧੇ ਰਾਹ ਪਵੇ ਜਾਂ ਨਾ ਪਵੇ, ਮੇਰਾ ਫਰਜ਼ ਬਣਦਾ ਹੈ ਕਿ ਮੈਂ ਸੱਚ ਤੇ ਜੀਵਾਂ। ਬੱਚੇ ਨੇ ਚਾਰੋਂ ਪਾਸੇ ਮਾਪਿਓ ਤੋਂ ਲੈ ਕੇ, ਮੀਡੀਆ ਤੋਂ ਲੈ ਕੇ, ਘਰ ਦੇ ਅੰਦਰ ਕਿਸ ਤਰੀਕੇ ਦੇ ਨਾਲ ਗੱਲਾਂ ਹੁੰਦੀਆਂ, ਉਹਦੇ ਹਿਸਾਬ ਦੇ ਨਾਲ ਆਪਣੀ ਸੋਚਣੀ ਬਣਾਉਣੀ ਹੈ।
ਬਣਾਉਣੀ ਹੈ।
ਪਰ ਜੈਸੀ ਸੰਗਤ ਉਹ ਸੁਰਤ ਕਰਕੇ ਕਰੇਗਾ, ਵੈਸਾ ਉਹ ਬਣ ਜਾਏਗਾ। ਕਈ ਘਰਾਂ ਵਿੱਚ ਮਾਪਿਓ ਸਿਆਣੇ, ਚੰਗੇ, ਸੁਚੱਜੇ ਹੁੰਦੇ ਨੇ, ਬੱਚਾ ਕੁਰਾਹੇ ਪੈ ਜਾਂਦਾ ਹੈ, ਤਾਂ ਅਸੀਂ ਮਾਪਿਓ ਤੇ ਸ਼ਰਤ ਰੱਖ ਕੇ ਬੈਠਾਂਗੇ। ਇਹਦਾ ਮਤਲਬ ਹੋ ਜਾਏਗਾ, ਪਹਿਲਾ ਪੁਆਇੰਟ ਇੱਥੇ ਹੀ ਖੜਾ ਰਹੇਗਾ। ਮੈਂ ਮਾਪਿਓ ਹਾਂ, ਮੇਰਾ ਫਰਜ਼ ਬਣਦਾ ਮੈਨੂੰ ਜੋ ਸਮਝਾਇਆ ਗਿਆ ਮੈਂ ਉਸ ਤਰ੍ਹਾਂ ਜੀਆਂ।
ਜੀ, ਇਹ ਵੀ ਕਿਹਾ ਜਾਂਦਾ ਹੈ, ਸਾਡੇ ਪੁਰਾਤਨ ਲਿਖਤਾਂ ਦੇ ਵਿੱਚ ਵੀ ਹੈ, ਗੁਰਮਤਿ ਫਿਲਾਸਫੀ ਦੇ ਵਿੱਚ ਵੀ ਹੈ, ਸ਼ਾਇਦ ਅਦਰ ਫਿਲਾਸਫੀ ਦੇ ਵਿੱਚ ਵੀ ਹੋਵੇ, ਧਰਮਾਂ ਦੇ ਵਿੱਚ ਵੀ ਹੋਵੇ, ਕਿ ਬੱਚੇ ਦੇ ਜਨਮ ਤੋਂ ਪਹਿਲਾਂ ਮਾਂ ਦੀ ਟ੍ਰੇਨਿੰਗ ਸ਼ੁਰੂ ਹੋ ਜਾਂਦੀ ਹੈ। ਮਾਂ ਜਿਹੋ ਜਿਹਾ ਚਿਤਵਦੀ ਹੈ, ਜਿਹੋ ਜਿਹਾ ਜ਼ਿਹਨ ਵਿੱਚ ਪਾਲਦੀ ਹੈ, ਉਹ ਕਿਤੇ ਨਾ ਕਿਤੇ ਬੱਚੇ ਦੇ ਜਨਮ 'ਤੇ ਅਸਰ ਪੈਂਦੇ ਹੈ। ਕੀ Gurbani ਇਹਦੇ ਬਾਰੇ ਕੋਈ ਗੱਲ ਕਰਦੀ ਹੈ, ਕੋਈ ਪ੍ਰਮਾਣ?
ਸਾਇੰਸ ਇਹ ਦੱਸਦੀ ਹੈ ਕਿ ਮਾਂ ਜਦੋਂ ਪ੍ਰੈਗਨੈਂਸੀ ਦਾ ਪੀਰੀਅਡ ਹੈ, ਉਸ ਵੇਲੇ ਉਹਦੀ ਮਨ ਦੀ ਸਥਿਤੀ ਕੈਸੀ ਹੈ, ਰਾਈਟ? ਜੇ ਉਹ Gurbani ਪੜ੍ਹਦੀ ਹੈ ਜਾਂ ਸੱਚ ਕਰਕੇ ਆਪਣੇ ਆਪ ਨੂੰ ਸਹਿਜ ਵਿੱਚ ਰੱਖਦੀ ਹੈ ਔਰ ਸੱਚ ਦੀ ਸੰਗਤ ਕਰਦੀ ਹੈ ਸੁਰਤ ਕਰਕੇ, ਤਾਂ ਇਹਦਾ ਅਸਰ ਉਹਦੇ ਬੱਚੇ ਤੇ ਪੈਂਦਾ ਹੈ। ਜਦੋਂ ਬੱਚੇ ਨੂੰ ਦੁੱਧ ਪਿਲਾਉਂਦੀ ਹੈ, ਇਹਦਾ ਅਸਰ ਉਹਦੇ ਬੱਚੇ ਤੇ ਪੈਂਦਾ ਹੈ। ਪਰ ਅਲਟੀਮੇਟਲੀ ਜਦੋਂ ਬੱਚਾ ਵੱਡਾ ਹੋਏਗਾ, ਉਸ ਵੇਲੇ ਉਹ ਆਪਣੀ ਸੁਰਤ ਦੇ ਮੁਤਾਬਕ ਜਿਹੜਾ ਸੰਗ ਕਰੇਗਾ, ਉਹ ਉਹ ਬਣੇਗਾ।
ਉਹ ਬਣੇਗਾ।
ਉਹਦਾ ਬਲੇਮ ਮਾਂ ਉੱਤੇ ਨਹੀਂ ਆਏਗਾ, ਕਿਉਂਕਿ ਜਦੋਂ ਅਸੀਂ ਸ਼ਬਦ ਪੜ੍ਹਦੇ ਹਾਂ, ਜਿਨ ਹਰ ਹਿਰਦੈ ਨਾਮ ਨਾ ਬਸਿਓ ਤਿਨ ਮਾਤ ਕੀਜੈ ਹਰ ਬਾਂਝਾ, ਇਹਦੇ ਬਾਰੇ ਹਮੇਸ਼ਾ ਹੀ ਕਿਹਾ ਜਾਂਦਾ ਉਹਦੀ ਮਾਂ ਉੱਤੇ ਬਲੇਮ ਆ ਜਾਂਦਾ ਹੈ।
ਬਾਂਝਾ।
ਅਸੀਂ ਮਾਂ ਤੇ ਬਲੇਮ ਨਹੀਂ ਲਗਾ ਸਕਦੇ ਹਾਂ। ਦਰਅਸਲ ਇਹ ਸਮਝਣਾ ਚਾਹੀਦਾ, ਜਿਨ ਹਰ ਹਿਰਦੈ ਨਾਮ ਨਾ ਬਸਿਓ ਤਿਨ ਮਾਤ ਕੀਜੈ ਹਰ ਬਾਂਝਾ, ਉਹਦੀ ਮਤ ਬਾਂਝ ਹੋ ਜਾਂਦੀ ਹੈ। ਉਹ ਚੰਗੇ ਗੁਣ, ਚੰਗੇ ਖਿਆਲ ਨਹੀਂ ਪ੍ਰੈਕਟਿਸ ਕਰਦੀ ਹੈ, ਜਿਹੜੀ ਭਾਵੇਂ ਉਹਦੇ ਮਾਤਾ ਪਿਤਾ ਨੇ, ਉਹਦੇ ਬਜ਼ੁਰਗਾਂ ਨੇ ਘਰ ਸਿਖਾਏ ਵੀ ਸੀ, ਲੇਕਿਨ ਉਹ ਜਦੋਂ ਅੱਗੇ ਆਪਣੇ ਜੀਵਨ ਵਿੱਚ ਵਿਚਰਦੇ ਨੇ, ਸਕੂਲ, ਕਾਲਜ ਜਾਂ ਵਿਆਹ ਸ਼ਾਦੀ ਤੋਂ ਬਾਅਦ, ਤਾਂ ਉਹ ਮਿਸਬਿਹੇਵ ਔਰ ਮਿਸਯੂਜ਼ ਕਰਨਾ ਸ਼ੁਰੂ ਕਰ ਦਿੰਦੇ ਨੇ। ਤਾਂ ਉਹਨਾਂ ਦੀ ਮਤ ਬਾਂਝ ਹੋਈ ਨਾ, ਜਿਹਦੇ ਵਿੱਚ ਚੰਗਾ ਸੁਚੱਜਾ ਖਿਆਲ ਕਨਸੀਵ ਨਹੀਂ ਹੋਇਆ, ਤਾਂ ਉਹਨਾਂ ਦਾ ਜੀਵਨ ਕੀ ਬਣਿਆ? ਉਹ ਜਿਨ ਹਰ ਹਿਰਦੈ ਨਾਮ ਨਾ ਬਸਿਓ ਤਿਨ ਮਾਤ ਕੀਜੈ ਹਰ ਬਾਂਝਾ, ਤਿਨ ਸੁੰਝੀ ਦੇਹ ਫਿਰੈ ਬਿਨ ਨਾਵੈ। ਉਹ ਸੱਚ ਤੋਂ ਬਿਨਾ ਖਾਲੀ ਡੈੱਡ ਬਾਡੀ ਵਾਂਗੂ, ਲਾਸ਼ ਵਾਂਗੂ ਟੁਰਦਾ ਫਿਰਦਾ ਨਜ਼ਰ ਤੇ ਆਉਂਦੇ ਨੇ। ਤਿਨ ਸੁੰਝੀ ਦੇਹ ਫਿਰੈ ਬਿਨ ਨਾਵੈ, ਉਹ ਖੱਪ ਖੱਪ ਮੂਏ ਕਰਾਂਝਾ। ਕਰਾਂਝ ਦੀ ਧੁਨੀ ਤੇ ਜੀਂਦੇ ਰਹਿੰਦੇ ਨੇ, ਜਗ੍ਹਾ ਜਗ੍ਹਾ ਲੋਕਾਂ ਨੂੰ ਅੱਖਾਂ ਦਿਖਾਉਂਦੇ ਰਹਿੰਦੇ ਨੇ, ਗੁੱਸੇ ਦੇ ਨਾਲ ਬੋਲਦੇ ਨੇ, ਜਗ੍ਹਾ ਜਗ੍ਹਾ ਉੱਚਾ ਬੋਲਦੇ ਨੇ, ਜਗ੍ਹਾ ਜਗ੍ਹਾ ਆਪਣਾ ਤਾਕਤ ਵਿਖਾਉਂਦੇ ਨੇ, ਜਗ੍ਹਾ ਜਗ੍ਹਾ ਆਪਣਾ ਕਾਮ, ਕ੍ਰੋਧ, ਲੋਭ, ਹੰਕਾਰ ਦਾ ਮਿਸਯੂਜ਼ ਕਰਦੇ ਨੇ।
ਉਸ ਵੇਲੇ ਅਸੀਂ ਉਹਨਾਂ ਦੀ ਮਾਂ ਨੂੰ ਬੁਰਾ ਭਲਾ ਕਹਾਂਗੇ, ਮਾਂ ਦਾ ਤੇ ਕੋਈ ਬਲੇਮ ਨਹੀਂ ਆਏਗਾ। ਸੋ ਤੁਹਾਡਾ ਸਵਾਲ ਸਾਈਕੋਲੋਜੀ ਦਾ ਵੀ ਹੈ, ਫਿਲਾਸਫੀ ਦਾ ਵੀ ਹੈ, ਪਰ ਸਾਰਾ ਮਦਰ ਉੱਤੇ ਢੁਕਾ ਕੇ ਮਦਰ ਉੱਤੇ ਬਲੇਮ ਨਹੀਂ ਜਾ ਸਕਦਾ।
ਵੀਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਹਾਡਾ ਇੱਕ ਇੱਕ ਸਵਾਲ ਦਾ ਜਵਾਬ ਸੱਚਮੁੱਚ ਆਪਣੇ ਤੇ ਢਾਲਣ ਦੀ ਗੱਲ ਕਰਦਾ ਤੇ ਇੱਕ ਇੱਕ ਜਵਾਬ ਤੁਸੀਂ Gurbani ਕੋਟੇਸ਼ਨ ਨੂੰ ਬੜੇ ਸੋਹਣੇ ਢੰਗ ਨਾਲ ਅੱਗੇ ਰੱਖ ਕੇ ਦਿੱਤਾ ਹੈ। ਵਾਹਿਗੁਰੂ ਕਿਰਪਾ ਕਰੇ, ਮਾਲਕ ਤੁਹਾਨੂੰ ਤੰਦਰੁਸਤੀ ਬਖਸ਼ੇ। ਤੁਸੀਂ ਇਸੇ ਤਰ੍ਹਾਂ ਪੂਰੇ ਵਿਸ਼ਵ ਦੇ ਵਿੱਚ ਜਿੱਥੇ ਤੁਸੀਂ ਲਿਵਿੰਗ ਟ੍ਰੇਜ਼ਰ ਪਰਿਵਾਰ ਕਾਫਲਾ ਨਾਲ ਲੈ ਕੇ ਸੈਮੀਨਾਰਾਂ ਦਾ ਪ੍ਰਬੰਧ ਕਰਦੇ ਹੋ, ਗੁਰਮਤਿ ਸਮਾਗਮਾਂ ਦੇ ਵਿੱਚ ਹਾਜ਼ਰੀ ਭਰਦੇ ਹੋ, ਸੈਮੀਨਾਰਾਂ ਦੇ ਰਾਹੀਂ ਦੁਨੀਆ ਨੂੰ, Sikh ਸਮਾਜ ਨੂੰ, ਅਦਰ ਸਮਾਜ ਨੂੰ ਪਰਮਾਤਮਾ ਦੀ ਗੱਲ, ਇਬਾਦਤ ਦੀ ਗੱਲ, ਆਪਣੀ ਜ਼ਿੰਦਗੀ ਜੀਉਣ ਦਾ ਗੱਲ ਬੜੇ ਸੋਹਣੇ ਢੰਗ ਨਾਲ ਦੱਸਦੇ ਹੋ। ਇਸੇ ਤਰ੍ਹਾਂ ਦੱਸਦੇ ਰਹੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਮੈਨੂੰ ਦਿਓ ਆਗਿਆ, ਆਪ ਸਮੂਹ ਸੰਗਤਾਂ ਦਾ ਵੀ ਬਹੁਤ ਬਹੁਤ ਧੰਨਵਾਦ। ਤੁਹਾਡਾ ਵੀ ਵੀਰ ਜੀ ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।